ਮਨਾ ਮੰਨਾ ਤੇ ਹੁਣ ਪੂਰਾ ਚਾਚੇ ਦੇ ਹੱਥੀਂ ਚੜ ਗਿਆ ਵਾ। ਕੀ ਕਰੀਏ ਹਾਲੇ ਦਾ ਹੁਣ? ਅਸੀਂ ਤੇ ਜਦੋਂ ਆਪਣਾ ਵਿਆਹ ਕਰਵਾਇਆ ਸੀ, ਇਹਦੀ ਜ਼ਮੀਨ ਵਿੱਚੇ ਗਿਣਾਈ ਸੀ, ਤੇ ਜੇ ਤੇ ਇਹਨੇ ਵਿਆਹ ਕਰਾ ਲਿਆ ਤੇ ਜ਼ਮੀਨ ਤਾਂ ਹੱਥੋਂ ਜਾਂਦੀ ਰਹਿਣੀ ਆ। ਤੇ ਸਹੁਰਿਆਂ ਵੀ ਕਹਿਣਾ, ਨਾਲ ਦੀ ਨੇ ਵੀ ਕਹਿਣਾ ਵੀ ਉਦੋਂ ਤੁਸੀਂ ਕਹਿੰਦੇ ਇੰਨੇ ਕਿੱਲੇ ਆ ਤੇ ਹੁਣ ਤੇ ਇਹਦੇ ਕੰਮ ਖਰਾਬ ਹੋ ਗਿਆ ਵਾ। ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਚੱਲ ਮਨਾ, ਮੌਕਾ ਸਾਂਭ, ਨਾਲ ਦੀ ਨਾਲ ਜਾ ਕੇ ਗੱਲ ਕਰਿਆ, ਪਹਿਲਾਂ ਹੀ ਕਰ ਲੈਂਦੇ ਆ, ਮੌਕਾ ਹੀ ਨਹੀਂ ਦੇਣਾ ਉਹਨਾਂ ਨੂੰ ਬੋਲਣ ਦਾ। ਕਰਦਾ ਕੋ ਹੱਲ ਜਾ ਕੇ।
ਸੋਹਣੀਆ, ਕੀ ਡਈ ਲੱਭਣ?
ਹਾਂਜੀ। ਤੋਰੀਆਂ ਵੇਖਣ ਸੀ, ਮੈਂ ਕਿਹਾ ਅੱਜ ਬਣਾਈਏ ਤੋਰੀਆਂ। ਆਹ ਦੋ ਚਾਰ ਲੱਗੀਆਂ ਕਿਆਰੀ ਕਿਆਰੀ।
ਛੱਡ ਪਰਾਂ ਅੜੀਏ, ਤੋਰੀਆਂ ਦਾ ਕੀ ਬਣਾਉਣਾ ਵਾ?
ਕਿਉਂ?
ਏਦਾਂ ਕਰ, ਅੱਜ ਕੱਦੂ ਵੇਖ ਕੋਈ ਹੈਗਾ ਤੇ ਕੱਦੂ ਬਣਾਉਣੇ ਆ ਅੱਜ।
ਕੱਦੂ ਲੱਭਣਾ ਹੀ ਨਹੀਂ ਕੋਈ ਤੁਹਾਨੂੰ, ਤੋਰੀਆਂ ਜ਼ਿਆਦਾ ਜੇ।
ਨਾਲੇ ਤੈਨੂੰ ਪਤਾ ਨਿ- ਨਿਆਣੇ ਰਾਇਤਾ ਖਾਂਦੇ ਖੁਸ਼ ਹੋ ਕੇ, ਤੇ ਰਾਇਤਾ ਪਾਵਾਂਗੇ ਨਾਲੇ।
ਉਹ ਉਹ ਮੇਰੀ ਵੀ ਸੁਣ ਲਓ, ਆਹ ਤੋਰੀਆਂ ਕੱਦੂ ਛੱਡੋ, ਚਾਰ ਦਿਨ ਪਨੀਰ ਬਣਾਓ ਹੁਣ।
ਤੇ ਮੇਰਾ ਤੋਰੀਆਂ ਖਾਣ ਜੀ ਕਰਨ ਦਿਆ। ਹਾਂਜੀ। ਹਾਏ, ਕਿਉਂ?
ਉਹ ਸੜੇ ਦਿਓਰ ਨੂੰ ਖਵਾਓ।
ਹਾਏ, ਕੀ ਹੋ ਗਿਆ ਇਹਨੂੰ?
ਹੋਣਾ ਕੀ ਆ, ਗਰਮੀ ਬੜੀ, ਮੇਰਾ ਦਿਮਾਗ ਅੱਗੇ ਬੜਾ ਖਰਾਬ ਹੋਣ ਡਿਆ ਟੈਨਸ਼ਨ ਨਾਲ। ਅੰਦਰ ਆ, ਪਾਣੀ ਦੇ ਮੈਨੂੰ, ਨਾਲ ਬਾਕੀ ਗੱਲ ਬਹਿ ਕੇ ਕਰਦੇ ਆ ਅੰਦਰ। ਆ ਜਾਓ।
ਗੱਲ ਤੇ ਦੱਸ ਦਿੰਦੇ ਭਾਜੀ, ਕੀ ਗੱਲ ਸੀਗਾ?
ਉਹ ਆ ਜਾਓ
ਹਾਏ, ਇਹਨੂੰ ਟੈਨਸ਼ਨ।
ਤੁਸੀਂ ਤਾਂ
ਅੰਦਰ, ਗਰਮੀ ਬੜੀ ਇੱਥੇ, ਟੈਨਸ਼ਨ ਅੱਗੇ ਬੜੀ ਆ।
ਚੱਲ ਜਾ, ਅਸੀਂ ਆ ਗਏ।
ਅੰਦਰ ਆਓ, ਨਾਲ ਮੈਨੂੰ ਪਾਣੀ ਦਿਓ, ਅੰਦਰ ਬਹਿ ਕੇ ਕਰਦੇ ਗੱਲ।
ਆ ਗਏ।
ਪਤਾ ਨਹੀਂ, ਪਤਾ ਨਹੀਂ ਹੁਣ ਉਹ ਤੇ ਜਾ ਕੇ ਪਤਾ ਲੱਗਣਾ।
ਕੀ ਹੋ ਗਿਆ?
ਆ ਜਾ ਹੁਣ।
ਹਾਂਜੀ ਚਾਚਾ ਜੀ, ਬੈਠੇ ਜੇ?
ਹਾਂ, ਬੈਠੇ ਆ, ਦੱਸੋ।
ਦੱਸਾਂ ਕਿ ਮੈਂ ਕਿਹਾ ਮੈਂ ਦੋਸਤ ਦਾ ਜਨਮ ਦਿਨ ਹੀ ਅਮਰਤ ਦਾ, ਪੰਜ ਸੌ ਕੁ ਰੁਪਇਆ ਚਾਹੀਦਾ ਸੀ ਮੈਨੂੰ, ਜਾਣਾ ਸੀ ਮੈਂ।
ਪੁੱਤ, ਕਿਤੇ ਨਹੀਂ ਜਾਣਾ ਪਾਰਟੀ ਪੂਲਟੀ ਤੇ। ਦਾਤਰੀ ਫੜ ਤੇ ਪੱਠੇ ਵੱਢ ਉੱਥੇ ਜਾ ਕੇ, ਉਹ ਨਾਲ ਨਿੱਕੇ ਨੂੰ ਲੈ ਲਾ। ਪਾਰਟੀਆਂ ਪੂਲਟੀਆਂ ਬੰਦ ਕਰੋ।
ਭਾਜੀ, ਗੱਲ ਕੀ ਹੋਈ ਹੈ ਜਿਹੜੀ ਤੁਸੀਂ ਬਾਹਰ ਕਹਿਣ ਦੇ ਸੀ?
ਗੱਲ ਕੀ ਹੋਣੀ ਆ ਮੰਨਾ।
ਚੱਲ ਮੁੰਡੇ ਨੂੰ ਜਾ ਲੈਣ ਦੇ। ਤੂੰ ਕਿੱਥੇ ਚੱਲਿਆ ਬਹੂ?
ਦੋਸਤ ਦਾ ਜਨਮ ਦਿਨ, ਮੈਂ ਆਖਣਾ ਪੰਜ ਸੌ ਰੁਪਇਆ ਦੇ ਦਿਓ ਵੀ ਜਾਣਾ।
ਕਿਹੜੇ ਦੋਸਤ ਦਾ?
ਅਮਰਤ ਦਾ।
ਅੱਛਾ, ਤੂੰ ਤਾਂ ਪਹਿਲਾਂ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਆ ਲਓ ਪਾਣੀ। ਹੋਇਆ ਕੀ ਆ? ਬੜੇ ਖਿਜੇ ਪਏ ਤੁਸੀਂ।
ਫੋਨ ਉਹਦਾ ਹੁਣੇ ਆਇਆ ਸੀ ਘੜੀ ਕੋਈ, ਕਹਿੰਦਾ ਆ ਜਾ ਜਨਮ ਦਿਨ ਮਨਾਉਣਾ।
ਕਿਤੇ ਨਾ ਜਾਓ ਜਨਮ ਦਿਨ ਤੇ, ਜਾਓ ਜਾ ਕੇ ਪੱਠੇ ਵੱਢੋ ਪਹਿਲਾਂ, ਨਿੱਕੇ ਨੂੰ ਲੱਲਾ ਨਾਲ ਭਰਾ ਨੂੰ।
ਪੱਠੇ ਚਾਚੇ ਨੇ ਵੱਢ ਦੇਣੇ ਆਪੇ।
ਉਹ ਚਾਚਾ ਪੱਠੇ ਵੱਢਣ ਨੂੰ ਨੀ ਰੱਖਿਆ, ਤੁਸੀਂ ਵੀ ਕਰ ਲਿਆ ਕਰੋ ਕੁਛ, ਜਾਓ।
ਕੋਈ ਗੱਲ ਨਹੀਂ, ਅੱਜ ਅੱਜ ਵੱਢ ਲੈਂਦਾ ਚਾਚੇ ਨੂੰ, ਵੱਢ ਲਊ ਮੈਂ ਕੱਲ੍ਹ ਨੂੰ।
ਵੇਖ ਕਿੱਦਾਂ ਜ਼ਬਾਨ ਮਾਰਦਾ।
ਨਹੀਂ, ਜਾਂ ਕਹੋ ਇਹਨੂੰ ਭਾਬੀ, ਮੇਰਾ ਮੂੰਹ ਮੂਡ ਬਹੁਤ ਖਰਾਬ ਆ।
ਜਾ ਲੈਂਦੋ ਅੱਜ।
ਜਾ ਪੁੱਤ, ਰਹਿਣ
ਕਹਿੰਦਾ ਮੈਂ ਮੂੰਹ
ਚੱਲ ਜਾ ਲਾਂ ਦੋ, ਬੱਚਾ ਵਾ, ਜਾ ਲਾਂ ਤੇ ਫਿਰ ਕੀ ਹੋਇਆ? ਚੱਲ ਛੇਤੀ ਆ ਜੀ, ਚੱਲ ਜਾ।
ਕੋਈ ਨਹੀਂ, ਇਹੋ ਉਮਰ ਆ ਜਾਣ ਦੀ, ਹੁਣ ਜਾ ਲੈਂਦੋ।
ਆਹੋ, ਜਾ ਜਾ, ਚੱਲ ਜਾ ਜਾ।
ਜਾਵਾਂ ਜੀ?
ਤਾਂ ਦੇ ਦੇ ਫਿਰ ਪੰਜ ਸੌ ਰੁਪਈਆ ਤੁਹਾਨੂੰ, ਪੈਸੇ ਮੰਗਣ ਡਿਆ ਵਾ।
ਚਲ ਮੈਂ ਦੇ ਦੇਣੀ, ਚੱਲ ਮੈਂ ਆ ਗਈ, ਚੱਲ ਮੈਂ ਆ ਗਈ, ਦੇ ਦੇਣੀ।
ਕੱਪੜੇ ਪਾ ਲਏ? ਤਿਆਰ ਹੋ ਗਿਆ?
ਬਸ ਹੋ ਜਾਣਾ ਮੈਂ ਹੁਣੇ ਤਿਆਰ।
ਚੱਲ ਫੇਰ ਤਿਆਰ ਹੋ, ਕੋਈ ਨੀ ਆਉਂਦੀ ਚਾਚੀ ਤੇਰੀ ਪੈਸੇ ਦਿੰਦੀ।
ਠੀਕ ਹੈ।
ਵੇਖਿਆ, ਇਸੇ ਗੱਲੇ ਮੈਂ ਕਹਿੰਦੀ ਨਾ ਉਹਨਾਂ ਨੂੰ ਵੀ ਕੰਮ ਧੰਦਾ ਟਾਈਮ ਨਾਲ ਲਾਓ, ਜਵਾਨ ਹੋਏ ਆ। ਮੁੜ ਕੇ ਜਵਾਨ ਹੋਇਆ ਤੇ ਇਹੋ ਹੁੰਦਾ ਜੇ ਇਹਦੀ ਪਾਰਟੀ ਚੱਲ ਜਾ ਤੇ ਉਹਦੀ ਤੇ ਚੱਲ ਜਾ, ਮੁੜ ਕੇ ਪੱਜ ਮਾਰ ਕੇ ਚੱਲ ਜਾਂਦੇ ਨਿਆਣੇ, ਮੁੜ ਕੇ ਹੱਥੋਂ ਜਾਂਦੇ ਜੇ ਨਿਕਲ। ਤੁਸੀਂ ਸਮਝਦੇ ਨਹੀਂ ਗੱਲ ਨੂੰ।
ਚੱਲ ਸੋਹਣੀਆ, ਬੱਚੇ ਵੱਲ ਨਾ ਗੱਲ ਖੜ, ਭਾਜੀ ਨੂੰ ਪੁੱਛੋ ਕੀ ਗੱਲ ਹੋਈ ਆ।
ਉਹ ਤੁਸੀਂ ਆਪਣੀ ਕਿਚ ਕਿਚ ਬੰਦ ਕਰੋਗੇ? ਮੇਰੀ ਵੀ ਸੁਣ ਲਓ ਕੋਈ।
ਦੱਸੋ, ਅਸੀਂ ਤੇ ਤੁਹਾਨੂੰ ਕਹਿਣੇ, ਦੱਸੋ ਕੀ ਹੋਇਆ ਵਾ?
ਤੁਸੀਂ ਤਾਂ ਆਪਣੀਆਂ ਲਾ ਲੀਆਂ ਗੱਲਾਂ, ਮੈਂ ਤੁਹਾਨੂੰ ਕੀ ਦੱਸਾਂ।
ਹਾਂਜੀ, ਦੱਸੋ ਕੀ ਹੋਇਆ, ਬੜੇ ਖਿਜੇ ਆਏ ਹੋ।
ਖਿਜਣਾ ਕੀ ਆ, ਉਧਰ ਮੰਨਾ ਚਾਚੇ ਨੇ ਪੂਰਾ ਵੱਸ 'ਚ ਕਰ ਲਿਆ ਜੀ।
ਹੈਂ?
ਉਹਦੇ ਵਿਆਹ ਨੂੰ ਡਿਆ ਹੀ ਵਿਆਹ ਦੀਆਂ ਗੱਲਾਂ ਕਰਨ। ਤਾਂ ਮੈਂ ਤੁਹਾਨੂੰ ਇਹ ਕਹਿਣ ਡਿਆ ਵਾਂ ਕਿ ਚਾਰ ਦਿਨ ਉਹਨੂੰ ਚੰਗਾ ਚੋਖਾ ਖਵਾਓ, ਔਰ ਨਾਲ ਪਿਆਰ ਨਾਲ ਬੋਲੋ, ਚੰਗਾ ਪਾ- ਰੋਟੀ ਪਾਣੀ ਦਿਓ ਉਹਨੂੰ।
ਲੈ ਲਓ।
ਉਹਨੂੰ ਲ-
ਅੱਗੇ ਕਿਹੜੀਆਂ ਤਲਵਾਰਾਂ ਚੁੱਕੀਆਂ ਤੇ ਪਿਆਰ ਨਾਲ ਹੀ ਰਹਿੰਦੇ ਆ। ਓਦਾਂ ਵੱਖਰੀ ਗੱਲ ਵਾ, ਜਿਹੜਾ ਵੀ ਵਿਗੜ ਜਾਣ, ਚੜ ਜਾਣ ਉਂਗਲਾਂ ਤੇ, ਉਹ ਵੱਖਰੀ ਗੱਲ ਵਾ।
ਉਹ ਤੁਸੀਂ ਸਮਝਦੇ ਨਹੀਂ ਆ, ਚੰਗਾ ਚੋਖਾ ਉਹਨੂੰ ਦਓਗੇ ਖਾਣ ਵਾਸਤੇ, ਪਿਆਰ ਨਾਲ ਬੋਲੋਗੇ, ਉਹਦਾ ਮੂਡ ਬਦਲੂਗਾ। ਉਹਨੂੰ ਆਪਣੇ ਵੱਸ 'ਚ ਕਰੋ, ਉਹਨੂੰ ਲਾਰੇ ਲਾਓ, ਉਹਦੇ ਦਿਨ ਮਹੀਨੇ ਸਾਲ ਲੰਘਾਓ ਇਦਾਂ ਹੀ ਕਰਕੇ, ਨਹੀਂ ਤਾਂ ਪੈਲੀ ਸਮਝੋ ਆਪਣੇ ਹੱਥੋਂ ਗਈ।
ਤੇ ਮੈਂ ਮੈਂ ਤਾਂ ਤੁਹਾਨੂੰ ਭਾਜੀ ਉਦੋਂ ਦਾ ਰੌਲਾ ਪਾਉਣ ਡਈ ਆ ਕਿ ਇਹ ਕੰਮ ਹੋਣਾ ਜੇ, ਤੇ ਮੈਂ ਤੁਹਾਨੂੰ ਇਹੋ ਤੇ ਗੱਲ ਰੋਜ਼-ਰੋਜ਼ ਕਹਿੰਨੀ ਆ ਤੇ ਸਮਝਾਉਣੀ ਵੀ ਆ, ਤੁਸੀਂ ਮੇਰੇ ਦੁਆਲੇ ਹੋ ਜਾਂਦੇ ਦੋਵੇਂ ਜੀ। ਸੋਨੀਆ ਤੁਹਾਡੇ ਪਤਾ ਨੀ ਕੀ ਕੰਨ ਭਰ ਦਿੰਦੀ ਆ, ਤੁਸੀਂ ਮੇਰੇ ਵੱਲ ਹੋ ਜਾਂਦੇ ਜੇ।
ਮੈਂ ਕੰਨ ਕਾਹਦੇ ਭਰਨੇ? ਮੈਂ ਵੀ ਤਾਂ ਤੁਹਾਨੂੰ ਕੱਲ ਇਹੋ ਹੀ ਦਈ ਸੀ ਕਹਿਣ ਵੀ ਥਾਂ ਆਪਾਂ ਵੰਡ ਲਈਏ, ਚੰਗੇ ਰਵਾਂਗੇ।
ਚਲੋ ਕੱਲ ਦੀਆਂ ਗੱਲਾਂ ਹੁਣ ਛੱਡ, ਆਪਸ ਵਿੱਚ ਅਸੀਂ ਇੱਕੋ ਮਿੱਕ ਹੀ ਰਹਿਣਾ ਵਾ। ਉਹ ਮੰਨੇ ਵੱਲ ਧਿਆਨ ਦਿਓ ਜਰਾ ਕੁ।
ਤੇ ਮੈਨੂੰ ਦਿਖਣ ਦਿਆ ਵਾ ਕਿ ਜ਼ਮੀਨ ਸਾਡੇ ਹੱਥੋਂ ਖੁੰਝ ਜਾਣੀ ਜੇ। ਮੈਂ ਤੁਹਾਨੂੰ ਕਹਿੰਦੀ ਵੀ ਪੱਜ ਦੇ ਨਾਲ ਕਹੋ ਕਿ ਮੇਰੇ ਦੋ ਮੁੰਡੇ ਆ ਤੇ ਮੈਨੂੰ ਉੱਧਰਲਾ ਹਿੱਸਾ ਮੈਨੂੰ ਮਿਲ ਜੇ ਤੇ ਘਰ ਮਿਲ ਜੂਗਾ। ਕੋਈ ਨਹੀਂ, ਰਹਿਣਾ ਤੇ ਇਕੱਠੇ ਹੀ ਆਪਾਂ, ਤੇ ਚੱਲ ਜ਼ਮੀਨ ਆਪਣੇ ਨਾਂ ਹੋਊਗੀ ਤੇ ਖੋਊਗੀ ਤੇ ਨਾ ਕੋਈ।
ਤੜੀਏ ਏਦਾਂ ਸ਼ਦਾਈ ਵੀ ਨਹੀਂ ਹੈਗਾ ਜਿਹੜਾ ਏਦਾਂ ਜ਼ਮੀਨ ਸਾਡੇ ਨਾਂ ਕਰ ਦਊਗਾ।
ਸ਼ਦਾਈ ਹੋਣ ਲੱਗਿਆ ਮਿੰਟ ਲੱਗਦਾ, ਚਾੜ ਲੈਣਾ ਚਾਚੇ ਨੇ ਆਪਣੀ ਉਂਗਲਾਂ ਤੇ, ਤੇ ਵੇਂਦੇ ਰਹੋ ਫਿਰ ਤਾਂ ਠਾਂ ਤੁਸੀਂ।
ਤੇ ਜਦੋਂ ਮੈਂ ਤੈਨੂੰ ਕਹਿੰਨੀ ਆ ਸੋਹਣਿਆ ਕਿ ਘਰ ਬਾਰ ਧਿਆਨ ਰੱਖਿਆ ਕਰ, ਹੁਣ ਤੂੰ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਸੁੱਟਦੀ ਆ ਕਿ ਜਿਹੜਾ ਕੰਮ ਕਰੇ ਜੋਤੀ ਕਰੇ, ਤੇ ਮੈਂ ਹੁਣ ਠੇਕਾ ਥੋੜੀ ਲਿਆ ਵਾ।
ਉਹ ਚਲੋ ਹੁਣ ਚੁੱਪ ਕਰੋ ਤੁਸੀਂ, ਹੁਣ ਲੜਾਈ ਛੱਡੋ ਤੇ ਖ- ਕੰਮ ਵੱਲ ਖਿਆਲ ਕਰੋ ਤੇ ਪਿਆਰ ਦੇ ਨਾਲ ਉਹਨੂੰ ਪੱਠੂ ਪਾਓ। ਇੱਕ ਤਾਂ ਕਰਾ ਦਿੰਨੇ ਵਿਆਹ, ਕੁੜੀ ਲੱਭਦੇ ਆ ਕੋਈ, ਲਾਰਾ ਲਾਓ ਉਹਨੂੰ।
ਹਮ, ਮੈਂ ਤਾਂ ਭਾਜੀ ਮੁੰਡਿਆਂ ਨੂੰ ਵੀ ਸਮਝਾਉਣ ਡਈ ਸੀ ਬਾਹਰ ਕਿ ਕਾਕੇ ਏਦਾਂ ਨਾ ਕਰਿਆ ਕਰੋ, ਛੜਾ ਛੜਾ ਨਾ ਕਿਹਾ ਕਰੋ ਤੇ ਨਾ ਹੀ ਉਹਦੇ ਕੋਲ ਜ਼ਿਆਦਾ ਕੰਮ ਹੀ ਲਿਆ ਕਰੋ।
ਜਦੋਂ ਮੁੰਡੇ ਵੀ ਹੋਣੇ ਆ ਉਲਟ ਬੋਲਦੇ ਉਹਨੂੰ ਤੇ ਗੁੱਸਾ ਤੇ ਉਹਨੂੰ ਆਉਣਾ ਹੀ ਹੈ ਨਾ।
ਆਓ ਸਮਝਾ ਦਿਓ ਮੁੰਡਿਆਂ ਨੂੰ, ਸਮਝਾਓ ਹੁਣ।
ਇਹਨਾਂ ਨੇ ਕਦੀ ਆਪਣੇ ਬੱਚਿਆਂ ਨੂੰ ਨਹੀਂ ਕਿਹਾ ਵੀ ਤੁਹਾਡਾ ਚਾਚਾ ਵਾ, ਚੱਜ ਨਾਲ ਬੋਲੋ ਕਵਾ ਲਓ ਜਾਂ ਨਾ। ਇਹਨਾਂ ਨੇ ਕਦੀ ਸਮਝਾਇਆ ਹੀ ਨਹੀਂ ਹੈ।
ਨਾ ਤੈਨੂੰ ਪਤਾ ਮੈਂ ਕਹਿੰਦੀ ਕਿ ਨਹੀਂ ਕਹਿੰਦੀ, ਕੀ ਪਤਾ ਮੈਂ ਅੰਦਰ ਕਿੰਨਾ ਕੁ ਸਮਝਾਉਣੀ ਆਪਣੇ ਬੱਚਿਆਂ ਨੂੰ।
ਮੇਰਾ ਨਿੱਕਾ ਜਿਹਾ ਮੁੰਡਾ ਵਾ, ਆਖੀ ਹਾਂ ਕਿਤੇ ਤੂੰ ਵੀ ਕਹਿ ਜੀ ਉਹਨੂੰ।
ਤੇ ਨਹੀਂ ਨਿੱਕਾ ਥੋੜੀ ਰਹਿਣਾ ਅੜੀਏ ਸਾਰੀ ਉਮਰ, ਉਹਨੇ ਜਵਾਨ ਵੀ ਤੇ ਹੋਣਾ ਹੀ ਆ।
ਚਲੋ ਭਾਬੀ, ਜੋ ਬੀਤ ਗਿਆ ਪਿੱਛੇ ਛੱਡੋ ਉਹਨੂੰ। ਚਲੋ ਹੁਣ ਮੁੰਡਿਆਂ ਨੂੰ ਥੋੜਾ ਕਹਿ ਦਿਓ ਪਿਆਰ ਦੇ ਨਾਲ, ਇਹਨੂੰ ਪਿਆਰ ਦੇ ਨਾਲ ਹੀ ਬੁਲਾ ਲੈਣ, ਠੀਕ ਆ? ਚਾਚਾ ਜੀ ਚਾਚਾ ਜੀ ਕਹਿ ਕੇ ਕਵਾਉਣ, ਪੱਠੇ ਚਾਰ ਦਿਨ ਨਾ ਪਾਓ ਅੱਗੋਂ, ਉਹਨੂੰ ਬਾਲ ਕੇ ਉਹਦੀ ਸੇਵਾ ਕਰੋ ਜਿਹੜਾ ਉਹਨੂੰ ਲੱਗੇ।
ਆਹੀ ਏਦਾਂ ਤੇ ਫਿਰ ਸਾਨੂੰ ਸੇਵਾ ਕਰਨੀ ਪੈਣੀ ਉਹਦੀ।
ਕਰਨੀ ਪੈਣੀ ਆ।
ਮੈਨੂੰ ਤੇ ਉਦਾਂ ਦੀ ਟੈਨਸ਼ਨ ਲੱਗੀ ਆ ਜਿੱਦਾਂ ਦਾ ਮੈਂ ਚਾਚੇ ਵੱਲ ਹੋ ਕੇ ਆਈ ਆ। ਉਹ
ਇਹ ਮੈਨੂੰ ਤੇ ਪੱਕਾ ਨਾ ਉਦਣ ਬਾਲਟਿਆਂ ਵਾਲੀਆਂ ਆ ਗਈਆਂ, ਉਹ ਬਹੁਤ ਗਈਆਂ ਧੂੜ ਕੋ।
ਮੈਂ ਵੀ ਉੱਧਰ ਗਿਆ, ਮੈਂ ਕਿਹਾ ਵੇਖਾਂ ਸਹੀ ਇੱਧਰ ਨੂੰ ਆਇਆ ਸੀ, ਵੇਖਿਆ ਤੇ ਚਾਚਾ ਭਤੀਜਾ ਮਾਰ ਲੱਗੇ ਹੱਸਣ ਡੇ ਤੇ ਗੱਲਾਂ ਉਹਨਾਂ ਦੀਆਂ ਕਰਨ ਡੇ ਬਾਲਟੇ ਵਾਲਿਆਂ ਦੀਆਂ। ਮੈਂ ਗਾਂਹ ਨਹੀਂ ਗਿਆ, ਮੈਂ ਤਾਂ ਸੁਣ ਕੇ।
ਬਸ ਉਹੀ ਗੱਲ ਹੋਣੀ।
ਜਿੰਨਾ ਬੇੜਾ ਗਰਕ ਹੋਣ ਡਿਆ ਨਾ ਚਾਚੇ ਦਾ ਹੋਣ ਡਿਆ ਸਾਰਾ।
ਤੇ ਸ਼ਰੀਕ ਹੀ ਕਰਦੇ ਆ, ਹੋਰ ਕੌਣ ਕਰਨ?
ਕਹਿੰਦੇ ਆ ਨਾ ਸਿਆਣੇ, ਬਸ ਉਹੋ ਹੀ ਮੈਂ
ਸ਼ਰੀਕ ਸ਼ੇਰੇ ਲਾ ਕੇ ਢੁੱਕਦੇ ਬਾਕੀ ਬਸ।
ਪਤਾ ਨਹੀਂ ਵੀ ਕਿਹੜੀਆਂ ਕਿਹੜੀਆਂ ਉਹਨੂੰ ਗੱਲਾਂ ਦੱਸਣ ਡਿਆ ਸੀ, ਜੇਲ੍ਹਾਂ ਤੱਕ ਵਾਲੀਆਂ ਉਹਨੇ ਗੱਲਾਂ ਦੱਸੀਆਂ ਉਹਨੂੰ।
ਕਹਿਣ ਲੱਗੀ ਸੀ ਕਿ
ਉਹ ਹਾਂ, ਮੈਂ ਸੁਣਦਾ ਰਿਹਾ ਤੇ ਮੈਨੂੰ ਤੇ ਮੈਂ ਉੱਥੇ ਕੀ ਬੋਲਾਂ, ਉੱਥੇ ਤੁਹਾਨੂੰ ਪਤਾ ਫਿਰ ਉਹਨਾਂ ਨੇ ਕਹਿਣਾ ਵੀ ਵੀ ਸਾਡੀ ਨਿਗਰਾਨੀ ਕਰਨ ਡਿਆ ਵਾ।
ਤੁਸੀਂ ਸਾਰੀਆਂ ਸੁਣੀਆਂ ਸੀ ਤੇ ਤੁਸੀਂ ਫਿਰ ਬੋਲੇ ਨਹੀਂ ਕੁਝ ਵੀ ਸੁਣ ਕੇ?
ਮੈਂ ਕਿਹਾ ਵੀ ਚਲੋ ਮੈਂ ਘਰ ਆ ਕੇ ਮੈਂ ਕਿਹਾ ਚਲੋ ਸੋਨਾ ਨਾ ਕਰਾਂ, ਭਾਬੀ ਨਾਲ ਜਾ ਕੇ ਸਲਾਹ ਕਰਦਾ ਵਾਂ।
ਜੇ ਮੈਂ ਸੁਣਦੀ ਨਾ ਤੇ ਮੈਂ ਚਾਚੇ ਦਾ ਘਰ, ਭਾਜੀ ਮੇਰੀ ਗੱਲ ਸੁਣ, ਜੇ ਮੈਂ ਸਾਰੀਆਂ ਗੱਲਾਂ ਸੁਣਦੀ ਤੇ ਮੈਂ ਚਾਚੇ ਦਾ ਘਰ ਉੱਥੇ ਪੂਰਾ ਕਰ ਦੇਣਾ ਸੀਗਾ। ਮੇਥੋਂ ਸੁਣ ਕੇ ਚੁੱਪ ਰਹਿ ਨਹੀਂ ਹੋਣਾ ਸੋਹਣੀਆ।
ਹੁਣ ਉਹ ਵੀ ਕੀ ਕਰਨ, ਤੁਸੀਂ ਏਦਾਂ ਕਰੋ ਕਿ ਭਾਜੀ ਨੂੰ ਬਾਹਰ ਲਾਓ ਫੋਨ ਤੇ ਸਮਝਾਓ ਥੋੜਾ ਜਿਹਾ ਤੇ ਉਹ ਧੱਕਾ ਦੁੱਕਾ ਮਾਰੇ ਇਹਨੂੰ। ਇਹਨਾਂ ਨੂੰ ਤੇ ਜਾਣਦਾ ਹੀ ਨਹੀਂ ਕੋਈ, ਚੱਲ ਸਾਰਾ ਦਿਨ ਕੰਮੀ ਲੱਗੇ ਰਹਿੰਦੇ।
ਨਾ ਹੁਣ ਭਾਜੀ ਬਾਹਰ ਕੰਮ ਕਰਨ ਕਿ ਇੱਦਾਂ ਦੀਆਂ ਟੈਨਸ਼ਨਾਂ ਚੁੱਕਣ? ਤੂੰ ਵੀ ਸਿਆਣੀ ਆ, ਹੁਣ ਬਾਹਰੋਂ ਪੈਸੇ ਆਉਣਗੇ ਤਾਂ ਅਸੀਂ ਖਾਵਾਂਗੇ।
ਬਾਕੀ ਹੋਰ ਕੰਮ ਕੋਈ ਨਾ ਕਰੋ, ਜਿਹੜਾ ਤੁਹਾਨੂੰ ਕਿਹਾ ਨਾ ਕੰਮ ਉਹ ਕਰੋ। ਇਹਨੂੰ ਚੰਗਾ ਚੋਖਾ ਖਵਾਓ ਚਾਰ ਦਿਨ, ਠੀਕ ਆ?
ਗੱਲ ਦੀਦੀ
ਨਾ
ਹਾਂ
ਪੈਸਿਆਂ ਦੀ ਨਹੀਂ ਹੁੰਦੀ, ਜਦੋਂ ਘਰ ਦੇ ਵਿੱਚ ਵਾ ਨਾ ਸਾਰੇ ਕੰਮ ਕਰਨੇ ਪੈਂਦੇ ਆ। ਜ਼ਰੂਰੀ ਨਹੀਂ ਵੀ ਅਸੀਂ ਇਕੱਲਾ ਕੰਮ ਕਰਨਾ ਤੇ ਘਰ ਪੈਸੇ ਘੱਲਣੇ ਹੁੰਦੇ ਆ।
ਸੋਹਣੀਆ, ਜਦੋਂ ਅਸੀਂ ਘਰ ਦੇ ਮੈਂਬਰ ਹੈਗੇ ਆ, ਸਾਰੀ ਜ਼ਿੰਮੇਵਾਰੀ ਚੁੱਕਣ ਵਾਲੇ, ਤੇ ਉਹਨੂੰ ਐਵੇਂ ਵਿਚਾਰ ਨੂੰ ਟੈਨਸ਼ਨ ਦੇਣੀ ਆ ਬਾਹਰ।
ਆ ਚਲੋ ਤੁਸੀਂ ਰਹਿਣ ਦਿਓ ਬਾਹਰ, ਕੋਈ ਨੀ, ਤੁਸੀਂ ਇਹ ਕੰਮ ਕਰੋ, ਠੀਕ ਆ?
ਆਹੋ,
ਇਹਨੂੰ ਵੱਸ 'ਚ ਰੱਖੋ, ਲਾਓ।
ਨਾਲੇ ਗਲਤੀ ਤੇ ਤੁਹਾਡੀ ਆ, ਤੁਸੀਂ ਵੀ ਜਿੱਦਾਂ ਅਸੀਂ ਆਏ ਆ ਏਦਾਂ ਕੋਈ ਮਾੜੀ ਚੰਗੀ ਹੋਰ ਲੱਭਦੇ ਤੇ ਕਰ ਛੱਡਦੇ ਇਹਦਾ ਵੀ।
ਉਹ ਛੱਡ ਰਹਿਣ ਦੇ ਗਾਂ, ਦੱਬੀ ਰਹਿਣ ਦੇ ਹੁਣ ਗੱਲ ਨੂੰ, ਐਵੇਂ ਰਿਸ਼ਤਾ ਕਰ ਛੱਡੇ ਦੇ ਉਹਦਾ।
ਉਹ ਘਰ ਨੂੰ ਤਾਂ ਹੁਣ ਮਾੜਾ ਚੰਗਾ ਕਰਦੀ ਆ, ਫਿਰ ਜ਼ਮੀਨ ਜਾਂਦੇ ਰਹਿਣੀ ਆ ਉੱਥੋਂ ਮੁੜ ਕੇ ਨਾ ਕਿ ਉਹ ਵੀ ਜ਼ਮੀਨ ਜਿਹੜੇ ਤਿੰਨ ਤਿੰਨ ਚਾਰ ਚਾਰ ਕਿੱਲੇ ਆਉਂਦੀ ਤਾਂ ਡੇਢ ਡੇਢ ਕਿੱਲਾ ਆਉਣਾ ਹੀ ਗਾੜੀ ਨਿਆਣਿਆਂ ਨੂੰ।
ਤੇ ਜ਼ਮੀਨਾਂ ਨੂੰ ਕੀ ਕਰਨਾ ਜੇ ਸਿਰ ਹੀ ਪਾੜ ਗਏ ਸਾਰਿਆਂ ਦੇ, ਇਹ ਵੀ ਵੇਖੋ ਜ਼ਮੀਨਾਂ ਇੱਥੇ ਰਹਿਣੀਆਂ,
ਉਹ ਜੱਟ ਦੀ ਟੌਰ ਹੀ ਜ਼ਮੀਨ ਨਾ ਹੁੰਦੀ ਆ, ਜੇ ਜ਼ਮੀਨ ਨਾ ਕੋਲ ਹੋਈ ਤੇ ਫਿਰ ਜੱਟ ਕਾਹਦੇ ਜੋਗਾ?
ਜ਼ਮੀਨਾਂ ਤੇ ਇੱਥੇ ਰਹਿਣੀ ਸਾਰਾ ਕੁਝ, ਤੇ ਜੇ ਜੀ ਨਾ ਬਚੇ ਤੇ ਮਗਰ ਕੀ ਫਾਇਦਾ ਜ਼ਮੀਨਾਂ ਦਾ ਇਹੋ ਜੀਆਂ ਦਾ।
ਤੇ ਅੜੀਏ ਚਾਹੇ ਤਾਂ ਕਰ ਵੀ ਦਈਏ, ਤੇ ਜੇ ਕੋਈ ਓਦਾਂ ਦੀ ਆ ਗਈ ਤਾਂ ਵੀ ਤਾਂ ਸਾਡੇ ਹੱਥੋਂ ਜ਼ਮੀਨ ਜਾਣੀ ਆ ਨਾ।
ਉਹ ਸਿਆਪਾ ਤੇ ਨਿਬੜੂ ਆ, ਘੱਟ ਤੇ ਹੋਊਗਾ ਮਿੰਟ ਕੁ ਬਾਅਦ ਰੋਟੀ ਵੇਖਦੇ ਸਾਨੂੰ ਜਰਦਾ ਨਹੀਂ।
ਨਾ ਮੇਰੀ ਗੱਲ ਸੁਣ ਸੋਹਣੀਆ, ਤੈਨੂੰ
ਕੱਲ ਮਾੜੀ ਜਿਹੀ ਜਿਹੜੀ ਦਾਲ ਕੀ ਦੇਤੀ, ਚੁੱਕ ਕੇ ਮੂੜਾ ਮਾਰਿਆ ਇਹਨੇ ਸਰਦਾਰ ਜੀ ਨੇ।
ਮੇਰੀ ਗੱਲ ਸੁਣ, ਤੈਨੂੰ ਨੀ ਨਾ ਜ਼ਮੀਨ ਚਾਹੀਦੀ ਤੇ ਤੂੰ ਇੱਕ ਸਾਈਡ ਤੇ ਹੋ ਜਾ, ਸਿੱਧੀ ਗੱਲ, ਸਾਨੂੰ ਤੇ ਚਾਹੀਦੀ ਓ।
ਕੰਧਾਂ ਵੀ ਵੱਜਣੀਆਂ ਵਾ, ਮੇਰੀ ਜ਼ਮੀਨ ਨੀ ਆ, ਘਰ 'ਚ ਕੰਧਾਂ ਵੀ ਵੱਜਣੀਆਂ ਵਾ।
ਚੱਲ ਮੇਰਾ ਤੇ
ਤਾਂ ਇਹਨੂੰ ਸਮਝਾਓ ਭਾਜੀ ਕੁਝ ਫਿਰ, ਜਿਹੜੀ ਕਹਿੰਦੀ ਹੈ ਜ਼ਮੀਨ ਦੇ ਦੋ ਤੇ ਰਿਸ਼ਤਾ ਕਰਵਾ ਦੋ ਉਹਦਾ। ਜੇ ਕੋਈ ਹੈਗੀ ਤੇਰੇ ਚਾਚੇ ਤਾਏ ਦੀ ਕੁੜੀ ਤੇ ਲਿਆ ਦੇ ਉਹਨੂੰ।
ਭੋਲੀਆਂ ਗੱਲਾਂ ਨਾ ਕਰ, ਸਮਝਣ ਦੀ ਕੋਸ਼ਿਸ਼ ਕਰ।
ਚਲੋ ਵੇਖ ਲਓ ਜਿੱਦਾਂ ਤੁਸੀਂ ਕਹਿੰਦੇ ਹੋ ਕਰੋ ਕਰੋ ਉਹਨੂੰ ਫੜਪਾਓ ਪੱਟੂ ਉਹਨੂੰ ਕਰੋ ਮਿਰਚ ਮਿਰਚ ਉਹਦੇ ਨਾਲ ਬਣਾਈਏ ਚੰਗਾ ਚੋਖਾ। ਤੜੇ ਨਾਲ ਜਿੱਦਾਂ ਤੁਸੀਂ ਕਹਿੰਦੇ ਪਨੀਰ ਚ ਘਿਓ ਪਾ ਕੇ ਦੋ, ਜਾਣ ਪ੍ਰਾਣ ਅੱਗੇ ਝੋਨੀ ਕਵਾ ਤੇ ਪਚ ਜੂ ਉਹਨੂੰ।
ਉਹ ਮੈਂ ਤਾਂ ਤੈਨੂੰ ਓਦਾਂ ਹੀ ਕਹਾਵਤ ਹੀ ਪਾ ਕੇ ਕਿਹਾ, ਤੂੰ ਸੱਚੀ ਉਹਨੂੰ ਪਨੀਰ 'ਚ ਘਿਓ ਪਾ ਦੇਣਾ ਵਾ?
ਮੈਂ ਸੱਚੀ ਸਮਝੀ, ਮੈਂ
ਹੋਰ ਥੋੜੇ ਪਕਵਾਨ ਆ ਵਧੀਆ ਵਧੀਆ, ਉਹ ਬਣਾ ਕੇ ਖਵਾਓ ਉਹਨੂੰ।
ਵੇਲਾ ਕਿੱਡੀ ਸ਼ਦੈਣੀ ਓ, ਭਾਵੇਂ ਇਹਦੇ ਵਰਗੀ ਸੱਚੀ ਭਾਜੀ ਪਾ ਹੀ ਦਿੰਦੀ ਕਿਉਂ।
ਅਣਘੋਲ ਗੱਲਾਂ ਕਰਦੀ ਏ।
ਨਹੀਂ ਮੈਂ ਸੱਚੀ ਸਮਝ ਬੈਠੀ, ਮੈਂ ਸ਼ਾਇਦ ਸੱਚੀ ਪਨੀਰ ਚ ਘਿਓ ਪਾ ਕੇ ਦੋ।
ਉਹ ਸੱਚੀ ਨਾ ਕਿਤੇ ਪਾ ਕੇ ਦੇ ਦੀ।
ਹੂੰ
ਆਹ ਉਹ ਲੈਣੇ ਤੇ ਦੇਣੇ ਪੈਣ।
ਅੱਛਾ ਏਦਾਂ ਕਰੀਏ, ਇੱਕ ਦਿਨ ਸੁੱਕਾ ਪਨੀਰ, ਇੱਕ ਦਿਨ ਗਿੱਲਾ ਪਨੀਰ, ਆਲੂ ਤਰੀ ਏਦਾਂ ਮਟਰ ਪਨੀਰ ਏਦਾਂ ਬਣਾ ਦਿੰਦੇ ਫਿਰ ਉਹਨੂੰ, ਹੋਰ ਕੀ ਕਰੀਏ।
ਹਾਂ ਹੈ
ਆਹ
ਤੇ ਫੇਰ ਤੇ ਜ਼ਿਆਦਾ ਪਨੀਰ ਸਾਰਾ ਪਨੀਰ ਹੀ ਲਿਆ ਕੇ ਰੱਖਣਾ ਪੈਣਾ ਫ੍ਰਿਜ ਵਿੱਚ, ਹੋਰ ਨੀ ਕੋਈ ਤੇ।
ਕੋਈ ਨੀ ਭਾਬੀ, ਲਿਆਓ, ਚਾਰ ਦਿਨ ਦੀ ਗੱਲ ਵਾ।
ਤੇ ਭਾਜੀ ਜੇ ਚਾਰ ਦਿਨ ਵੀ ਚੰਗਾ ਚੋਖਾ ਖਵਾਤਾ ਤੇ ਫੇਰ ਵੀ ਨਾ ਗੱਲ ਬਣੀ ਤੇ ਫੇਰ ਕੀ ਕਰਾਂਗੇ?
ਚਲੋ ਕੋਸ਼ਿਸ਼ ਤੇ ਕਰੀਏ, ਫਿਰ ਬਾਅਦ ਦੀ ਬਾਅਦ ਵੇਖਾਂਗੇ ਵੀ ਕੀ ਕਰਨਾ ਵਾ। ਹੁਣ ਪਹਿਲਾਂ ਥੋੜੀ ਹੱਥ ਖੜੇ ਕਰ ਦੇਣੇ ਆ।
ਉਹਨੇ ਹੋਰ ਮੱਛਰ ਜਾਣਾ ਜੇ, ਵੇਖ ਲਿਓ ਜਿੱਦਾਂ ਦਾ ਹੈਗਾ ਵਾ।
ਕਹੀ ਜਾਣ ਡੇ ਨਾ ਭਾਜੀ ਕੋਲ ਚੰਗਾ ਚੋਖਾ ਖਵਾਓ ਤੇ ਉਹਨੇ ਹੋਰ ਭੂਵੇ ਹੋ ਜਾਣਾ ਜੇ, ਵੇਖ ਲਿਓ।
ਮੈਂ ਕਹਿਣੀ ਵੀ ਉਹਨੇ ਹੋਰ ਮੱਛਰ ਜਾਣਾ ਜਿੱਦਾਂ ਦਾ ਹੈਗਾ ਵਾ।
ਉਹ ਇੱਧਰੋਂ ਉਹਦਾ ਪਿਆਰ ਵਧੂਗਾ ਤੇ ਚਾਚੇ ਵੱਲੋਂ ਘਟੂਗਾ, ਸਮਝਦੇ ਨਹੀਂ ਤੁਸੀਂ।
ਜੇ ਅਸੀਂ ਉਹਨੂੰ ਸਾਰੇ ਜਾਣੇ ਟੁੱਟ ਕੇ ਪੈਂਦੇ ਰਹੇ, ਇਦਾਂ ਕਰਦੇ ਰਹੇ, ਉਹਨੂੰ ਦਬਕਦੇ ਰਹੇ, ਤੇ ਫਿਰ ਚਾਚੇ ਨਾਲ ਪਿਆਰ ਵਧਣਾ ਨਾ। ਜਿਹਨੇ ਉਹਦੇ ਵਿਆਹ ਦੀ ਗੱਲ ਕਰਨੀ, ਉਹਨੂੰ ਤਾਂ ਉਹੀ ਬੰਦਾ ਚੰਗਾ ਲੱਗਣਾ।
ਪਰ ਤੁਸੀਂ ਮੈਂ ਕਹਿੰਨੀ ਵੀ ਇੱਥੇ ਜੋ ਮਰਜ਼ੀ ਕਰ ਲਓ, ਜਦੋਂ ਉਹਦੇ ਵਿਆਹ ਦੀ ਗੱਲ ਆ ਗਈ ਨਾ, ਉਹਨੂੰ ਕੁਝ ਨਹੀਂ ਜੇ ਦਿਖਣਾ।
ਉਹਨੂੰ ਰੋਟੀ ਵੀ ਨਹੀਂ ਲੰਘਣੀ ਪਨੀਰ ਨਾਲ, ਵੇਖ
ਹਾਂ, ਉਹਨੂੰ ਰੋਟੀ
ਤਾਂ ਹੀ ਉਹ ਮੈਂ ਤੁਹਾਨੂੰ ਕਹਿਣ ਡਿਆ ਵੀ ਲਾਰਾ ਲਾਓ ਉਹਨੂੰ ਵੀ ਤੇਰੇ ਵਾਸਤੇ ਕੁੜੀ ਵੇਖਦੇ ਆ ਅਸੀਂ, ਚੰਗੇ ਘਰ ਦੀ ਵੇਖਦੇ ਆ।
ਲਿਓ ਤੁਸੀਂ। ਸੋਹਣੀਆ ਤੂੰ ਲਾ ਲਾ ਹਾਂ, ਤੇਰੇ ਹੈਗੀ ਕੋਈ ਸ਼ਰੀਕੇ ਬਰਾਦਰੀ ਚ ਕੁੜੀ ਪੇਕਿਆਂ ਵੱਲੋਂ?
ਚੱਲ ਹੋਵੇ ਨਾ ਹੋਵੇ, ਫੁੱਲੀਆਂ ਹੀ ਪਾਉਣੀਆਂ,
ਬਸ ਬਸ।
ਬਸ ਫਿਰ।
ਵੱਲ ਹੀ ਕਰਨਾ, ਕਰਕੇ ਵੇਖ ਲੈਨੇ ਆ।
ਹਾਂ,
ਹੈ ਕਿੱਥੇ ਆ?
ਹਾਂ
ਉੱਥੇ ਚਾਚੇ ਲਾਗੇ ਬੈਠਾ ਸੀ, ਪਤਾ ਨਹੀਂ ਹੁਣ ਬਾਹਰ
ਇੱਥੇ ਤੇ ਅੱਛਾ ਉੱਥੇ ਬੈਠਾ।
ਏਦਾਂ ਕਰਦੇ ਆ, ਉਹਨੂੰ ਸਾਡੇ ਵੱਲ ਵੇਖ ਕੇ ਨਾ ਜਲਸੀ ਬੜੀ ਹੁੰਦੀ ਆ, ਅਸੀਂ
ਆਇਆ ਕਿ ਨਹੀਂ।
ਹੂੰ
ਦੋਵੇਂ ਲੜ ਪਿਆ ਕਰਾਂਗੇ ਉਹਦੇ ਸਾਹਮਣੇ।
ਆਹੋ,
ਪਰ ਸੱਚੀ ਤਾਂ ਨਾ ਲੜ ਪਿਓ ਤੁਸੀਂ ਹੁਣ। ਆਹੋ, ਝੂਠਾ ਝੂਠਾ ਹੀ ਹਨਾ।
ਉਹ ਨਹੀਂ ਲੜਦਾ, ਰਹਿਣ ਦੇ, ਪਤਾ ਮੈਨੂੰ ਵੀ।
ਹਾਂ ਤੇ
ਤੇ ਚੱਲ ਜੇ ਸੱਚੀ ਦਾ ਵੀ ਲੜਨਾ ਪਵੇ ਤੇ ਬੰਦਾ ਲੜ ਹੀ ਲੈਂਦਾ, ਫਿਰ ਕੀ ਗੱਲ ਆ।
ਨਹੀਂ ਕਿਉਂ ਲੜਨਾ ਦੱਸ, ਹੱਦ ਹੋ ਗਈ ਤੁਹਾਡੇ ਵਾਲੀ ਦੀਦੀ ਗੱਲ ਤੋਂ ਹੀ ਤਾਂ ਅੱਗੇ ਚਾਹੁੰਦੇ ਵੀ ਲੜ ਹੀ ਪੈਣ।
ਚੱਲ ਚੱਲ ਕੋਈ ਗੱਲ ਨਹੀਂ ਫਿਰ,
ਹਾਂ
ਸੱਚੀ ਲੜੋ ਝੂਠੀ ਲੜੋ, ਲੜਨਾ ਤੇ ਹੈ ਹੀ ਆ ਨਾ।
ਨਹੀਂ ਨਹੀਂ ਭਾਬੀ, ਲੜਨਾ ਹੀ ਕਿਉਂ ਵਾ?
ਕਿੱਡੀ ਚਲਾਕ ਖੁਸ਼ ਹੁੰਦੀ ਮਨੋ ਮੰਨੀ ਅੰਦਰ ਅੰਦਰ ਹੀ ਵੇਖ, ਇਹਨੂੰ ਇਹ ਵੀ ਲੜ ਪੈਣ, ਮੇਰਾ ਬਾਹਰ ਬੈਠਾ ਇਹ ਲੜਨ। ਲੋਕੀ ਤਾਂ ਅੱਗੇ ਚਾਹੁੰਦੇ ਇਹੋ ਹੀ ਤੇ ਤੁਸੀਂ ਹੋਰ ਮਗਰ ਲੱਗ ਜਾ ਕਰੋ ਉਹਨਾਂ ਦੇ। ਹੱਦ ਹੋ ਗਈ ਤੁਹਾਡੇ ਵਾਲੀ।
ਉਹ ਮੈਂ ਵੀ ਤੇ ਤੈਨੂੰ ਕਹਾਵਤਾਂ ਪਾਉਂਦਾ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ? ਤੇਰਾ ਹਰ ਵਾਰ ਲੜਾਈ ਵੱਲ ਖਿਆਲ ਰਹਿੰਦਾ ਤੇਰਾ।
ਤੇ ਤੁਸੀਂ ਮੈਨੂੰ ਕੱਲੀ ਨੂੰ ਕਹਿ ਲੈਂਦੇ, ਉਹਦੇ ਸਾਹਮਣੇ ਜ਼ਰੂਰੀ ਕਹਿਣਾ ਹੁੰਦਾ ਸੀ ਵੀ ਉਹਦੇ ਸਾਹਮਣੇ ਉਹ ਵੱਡੀ ਬਹੁਤ ਡੀਸੀ ਲੱਗੀ ਜਿੱਦਾਂ ਗਾੜੀ। ਮੈਨੂੰ ਕੱਲੀ ਨੂੰ ਨਾ ਕਿਤੇ ਕਿਸੇ ਸਲਾਹ ਕਰ ਲਿਆ ਕਰੋ ਮੇਰੇ ਨਾਲ। ਚੱਲ ਏਦਾਂ ਕਰਦੇ ਆ,
ਯਾਰ ਸਾਡੇ ਇਕੱਲਿਆਂ ਇੱਕ ਬਣਨੀ ਗੱਲ, ਉਹਦਾ ਨਹੀਂ ਵਿੱਚ ਹਿੱਸਾ।
ਉਹਨੂੰ ਘਰ ਨਾਲ ਕੋਈ ਇੰਟਰਸਟ ਨਹੀਂ ਹੈਗਾ, ਉਹਨੂੰ ਬਸ ਆਪਣੇ ਬਾਹਰ ਵਾਲੇ ਨਾਮ ਆ, ਪੈਸੇ ਘੱਲਦਾ ਐਸ਼ੋ ਆਰਾਮ ਨਾਲ ਦੇਈ ਖਾਣ ਪੀਣ ਜ਼ਿੰਦਗੀ ਵੇਖਾਂ ਨਿਆਣੇ ਨੂੰ, ਉਹਨੇ ਮੁੰਡੇ ਨੂੰ ਆਪਣੇ ਇੱਕ ਵਾਰੀ ਉਹਨੇ ਕਿਹਾ ਵਾ ਕਿ ਪੁੱਤ ਨਾ ਜਾ, ਦੱਸੋ ਤੁਹਾਡੇ ਸਾਹਮਣੇ ਕਿਹਾ? ਸਗੋਂ ਜੇ ਮੈਂ ਮਾੜਾ ਜਿਹਾ ਕਹਿ ਦਿੱਤਾ ਜਾ ਚੱਲ ਜਾ, ਸਗੋਂ ਕਹਿੰਦੀ ਕੱਪੜੇ ਪ੍ਰੈਸ ਪਏ ਪਾ ਲਾ। ਹੱਦ ਹੋ ਗਈ ਇਹਦੇ ਵਾਲੀ ਵੀ।
ਨਹੀਂ ਸਮਝਦੇ ਤਾਂ ਹੁਣ ਮੈਂ ਕੀ ਕਰਾਂ ਫਿਰ?
ਕੋਈ ਨਹੀਂ, ਆਪਾਂ ਕਰਦੇ ਆ ਕੋਈ ਹੱਲ।
ਹਾਂ ਹਾਂ, ਕਰਨਾ ਤੇ ਕਰੋ, ਨਹੀਂ ਤਾਂ ਮੈਂ ਠੀਕ ਆ, ਮੈਂ ਐਵੇਂ ਟੈਨਸ਼ਨ ਲੈਣ ਡਿਆ ਵਾਂ। ਸਿੱਧੀ ਗੱਲ।
ਤੁਸੀਂ ਪੱਠੇ ਪਾਏ ਮੱਝ ਨੂੰ?
ਆਹੋ ਪਾ ਤੇ ਆ।
ਕਰ ਲੋ ਆਰਾਮ ਫਿਰ।
ਚੱਲ ਝੋਨੇ ਦੇ ਚੰਗੇ ਹੀ ਐਰਕਾਂ, ਜੇ ਖਰਚਾ ਹੋਣ ਡਿਆ ਤੇ ਤਾਂ ਵੀ ਕੋਈ ਗੱਲ ਨਹੀਂ, ਝੋਨੇ ਦੇ ਮੁੱਲ ਮੋੜ ਦੇਣੇ ਐਰਕਾਂ, ਵਧੀਆ ਹੋ ਗਿਆ। ਹੈਂ, ਬੱਲੇ ਬੱਲੇ, ਉਹ ਕਿੱਡੀ ਕੀਮਤੀ ਚੀਜ਼ ਇੱਥੇ ਸੁੱਟੀ ਇਹਨਾਂ ਨੇ, ਇਹਨਾਂ ਨੂੰ ਕਿਹੜੀ ਜ਼ਰੂਰਤ ਵਾ? ਆਹ ਤੇ ਵਧੀਆ ਹੋ ਗਿਆ ਈ ਉਹ। ਇਹ ਆ ਉਦਾਂ ਮੈਂ ਕਿਹੜੇ ਬਹਾਨੇ ਨਾਲ ਆਵਾਜ਼ ਮਾਰੂੰਗਾ ਉਹਨਾਂ ਨੂੰ ਵੀ ਐਨੂੰ ਆਜੋ। ਆਹ ਗੱਲ ਬਣੀ ਓ। ਹੁਣ ਮੈਂ ਆਖੂੰਗਾ ਵੀ ਮੇਰੇ ਬਾਲਟੇ ਨੂੰ ਥੱਲਾ ਲਾ ਦੋ। ਚੱਲ ਕਿਤੇ ਵੇਖਣ ਤੇ ਨਹੀਂ ਡਈਆਂ। ਹੀਰੇ ਦੀ ਪਰਖ ਜਵਾਰੀਏ ਨੂੰ ਹੁੰਦੀ ਆ।
अरे संदली इधर आ।
जी लो।
तुमको पता लग गया था हमारे को चाहिए हुक्का।
अरे हमें पता था आपको चाहिए होगा।
अरे रात क्या होगा?
तेरी बहन है ना, वो शाम को मेरे से लड़ी थी, पर उसके पास पैसा बहुत है, वो हमें देती नहीं है।
अरे वो तो मुझे ही पता है, पर उसके साथ लड़ना मत, वो काम करती है।
वो काम तो करती है, वो देखो ना हमें पैसा नहीं देती है वो। वो तो पैसे इतने बड़े पैसे थे उसके पास।
मुझको तो उसने दो सौ रुपया दिखाया था।
अरे बहुत पैसा था उसके पास।
अरे इसका मतलब बुआ पीछे लगी है, बुआ बहुत चिल्ला के भैया ने दो सौ रुपया दिया, बुआ खो खो के लगी है। उसने बोला कि अपनी पत्नी को भी हमारे साथ काम में भेजो।
अरे तो जाना चाहिए ना, मुझे भी तो पता चले ना बाहर।
मैंने तो बोला नवी नवी शादी हुई, चल चले जाती जाती जाई।
हमारे को भी चूड़ियां ला कर दो ना, हमें भी पाना है चूड़ी, वो दोनों पाती है चूड़ी।
चल कल को तुमको लेके दे देगा, ये टाइम लगा तो अभी दे देगा।
ठीक है ठीक है।
हाँ, चल उस, हमारी बात सुन, उसको दोनों को बोलो काम पर जाए।
पता नहीं वो तो जा नहीं रही है आज।
बहन को बोलो, बहन मानेगी।
ठीक।
ਕੱਲ ਕਾਹਦਾ ਰੌਲਾ ਪਾਇਆ ਸੀ ਤੁਸੀਂ?
ਰੌਲਾ ਕਾਹਦਾ ਪਾਉਣਾ ਸੀਗਾ, ਪੈਸੇ ਮੰਗਦੀ ਸੀਗੀ।
ਪੈਸੇ ਨੂੰ ਪਤਾ ਨਾ ਕਿੱਦਾਂ ਕਮਾਏ ਜਾਂਦੇ ਆ। ਉਹਨੂੰ ਕਹਿਣਾ ਸੀ ਜਾ ਹਾਂ ਇੱਕ ਦਿਨ।
ਹੂੰ, ਮੈਂ ਤੇ ਕਿਹਾ ਸੀਗਾ।
ਪਹਿਲਾਂ ਘਰ ਦਾ ਕੰਮ ਕਰੀਏ, ਫਿਰ ਅਸੀਂ ਬਾਹਰ ਜਾਈਏ, ਲੋਕਾਂ ਦੇ ਤਰਲੇ ਕੱਢੀਏ, ਤੇ ਫਿਰ ਜਾ ਕੇ ਕੋਈ ਚੀਜ਼ ਨਹੀਂ ਖਰੀਦਦਾ ਸਾਡੇ ਕੋਲੋਂ। ਤੇ ਜੇ ਕੋਈ ਖਰੀਦ ਵੀ ਲੈਂਦਾ ਤਾਂ ਕੋਈ ਪੂਰੇ ਪੈਸੇ ਨਹੀਂ ਦਿੰਦਾ ਸਾਨੂੰ।
ਭੂਆ ਨੂੰ ਕੀ ਪਤਾ,
ਇਹਨੂੰ ਮਹਾਰਾਣੀ ਨੂੰ ਆਉਂਦਿਆਂ ਦੇ ਦਈਏ ਪੈਸੇ, ਹਨਾ? ਆ ਮਸਾਲਾ ਹੀ ਕੁੱਟ ਲੈਂਦੀ, ਘਰ ਦਾ ਹੀ ਕੰਮ ਕਰ ਲਵੇ ਸਾਰਾ।
ਉਹ ਤੇ ਕਹਿੰਦੀ ਮੈਂ ਕਰਦੀ ਬੜਾ ਕੁਛ ਆ।
ਕਰਦੀ ਬੜਾ ਕੁਛ, ਜੇ ਕਰਦੀ ਆ ਤੇ ਆ ਇੰਨਾ ਮਸਾਲਾ ਕਿੱਦਾਂ ਪਿਆ ਫਿਰ? ਉਹੋ ਜਿਹਾ ਉਹ ਧੀਰੂ ਆ ਜਿਹੜਾ ਕੁਛ ਬੋਲਦਾ ਨਹੀਂ ਇਹਨੂੰ। ਜੇ ਦੋ ਲਾਈਆਂ ਹੋਣ ਤੈਨੂੰ ਪਤਾ ਲੱਗ ਜਾਵੇ ਇੱਕ ਵਾਰ ਕਿ ਕੰਮ ਕਿੱਦਾਂ ਕਰੀਦਾ ਵਾ। ਤੇ ਤੂੰ ਕਿੱਧਰ ਤਿਆਰ ਹੋਣ ਡਈ ਆ?
ਭੂਆ ਚੱਲ ਹੀ ਪੈਨੇ ਆ,
ਮੈਂ ਨਹੀਂ ਜਾਣਾ ਅੱਜ। ਉਸੇ ਵੇਲੇ ਪੈਸੇ ਮੰਗਦਾ ਆਣ ਕੇ। ਸਾਡੀ ਕਿਹੜੀ ਕਮਾਈ ਸੌਖੀ ਆ? ਜੀ ਜੀ ਕੋ ਗੱਲਾਂ ਸੁਣਦੇ ਆ, ਜੀ ਜੀ ਕੋ ਗੱਲਾਂ ਕਰਾਉਂਦੇ ਆ ਆਪਾਂ। ਕੋਈ ਦਰਵਾਜ਼ੇ ਗਾੜੀਆਂ ਧੱਕਾ ਦੇ ਦਿੰਦਾ, ਕੋਈ ਗਾਲਾਂ ਕੱਢ ਕੇ ਬਾਹਰ ਕੱਢ ਦਿੰਦਾ। ਅਸੀਂ ਵਾਧੂ ਆ?
ਕੋਈ ਦਰਵਾਜ਼ਾ ਹੀ ਨਹੀਂ ਖੋਲਦਾ।
ਕੋਈ ਦਰਵਾਜ਼ਾ ਨਹੀਂ ਖੋਲਦਾ। ਰਹਿਣ ਦੇ ਤੂੰ, ਅੱਜ ਨਹੀਂ ਜਾਣਾ ਆਪਾਂ।
ਚੱਲ ਵੇਖ ਲੈਨੇ ਆ।
ਆਪੇ ਕਮਾਊਗਾ ਕਮਾਊਗਾ ਤੇ ਅਸੀਂ ਫਿਰ ਖਾਵਾਂਗੇ। ਹੁਣ ਅੱਜ ਇਹਨਾਂ ਦੀ ਵਾਰੀ ਆ, ਦੋਵੇਂ ਜਾਣੇ ਜਾਣ ਅੱਜ, ਜਿੱਥੇ ਮਰਜ਼ੀ ਜਾਣ ਇਹ। ਕਿੰਨੀ ਗਰਮੀ ਆ, ਕਿੱਦਾਂ ਘਬਰਾਹਟ ਹੋਣ ਡਈ ਆ। ਇਹਨਾਂ ਨੂੰ ਕੀ ਪਤਾ, ਪੈਸੇ ਦੇ ਦਿਓ, ਪੈਸੇ ਦੇ ਦਿਓ, ਕਿੰਨੇ ਲਿਆਂਦੇ, ਕਿੰਨੇ ਲਿਆਂਦੇ।
काम पे नहीं गई आज दोनों तुम?
अच्छा, तुम महारानी जहां पर बैठो।
हमें हमें ना बोले थे आप लोग, मेरे मायके वालों को बोले थे आप लोग कि ये काम पे नहीं जाएगी, ये घर घर के।
ਮੈਂ ਕਹਿਣਾ ਭੂਆ ਆ ਗਈ ਰਾਣੀ ਸੁੰਦਰਾ।
ਕਿੱਧਰ ਆਈ ਆ?
तीरू बो- तीरू बोल रहा है कि आप लोग गए नहीं काम पे आज।
ਅੱਛਾ, ਸਾਡੇ ਤੇ ਮੋਹਰ ਲੱਗੀ ਆ ਵੀ ਅਸੀਂ ਕੰਮ ਤੇ ਜਾਣਾ ਵਾ। ਆਹ ਅਸੀਂ ਕੰਮ ਨਹੀਂ ਕਰਨ ਦੇ ਆ, ਤੈਨੂੰ ਦਿਖਦਾ ਨਹੀਂਗਾ ਇੰਨਾ ਮਸਾਲਾ ਪਿਆ ਵਾ? ਕਿਹੜਾ ਕੰਮ ਕਰਦੀ ਤੂੰ ਇੱਥੇ ਰੋਜ਼ ਸਾਡੇ ਮਗਰੋਂ?
ਸਾਰਾ ਕੰਮ ਤਾਂ ਮੈਂ ਹੀ ਕਰਦੀ ਆ ਨਾ, ਤੁਸੀਂ ਕਿਹੜਾ ਕੰਮ ਕਰਦੇ ਹੋ?
ਆਹ ਕੌਣ ਕਰਦਾ? ਆਹ ਤੇ ਮੈਂ ਕਰਨ ਡਈ ਆ।
आज ही कर रहे हो, हमेशा मैं ही करती हूँ।
ਚੱਲ ਠੀਕ ਆ, ਅੱਜ ਅਸੀਂ ਕਰਦੇ ਆ ਨਾ, ਤੁਸੀਂ ਦੋਵੇਂ ਜੀ ਜਾਓ ਅੱਜ ਕੰਮ ਤੇ ਜਾਓ।
आप लोग बोले थे मेरे मायके वालों को कि ये काम पे नहीं जाएगी, जो घर का काम करेगी। अब आप लोग बोल रहे हो कि काम पे चलो।
ਤੇ ਜਦੋਂ ਘਰ ਦਾ ਵੀ ਨਹੀਂ ਕਰਨਾ ਤੇ ਬਾਹਰ ਵੀ ਨਹੀਂ ਜਾਣਾ ਤੇ ਫਿਰ ਤੂੰ ਕੀ ਕਰਨਾ ਇੱਥੇ? ਆਪਣੇ ਮਾਇਕੇ ਜਾ।
ਰੌਲਾ ਪਾਉਣਾ।
हमें आप कौन सा पैसा दे रहे हो जो हम रौला पाते हैं?
ਪੈਸਾ ਤੇ ਸਾਡੇ ਕੋਲ ਤੇਰਾ ਘਰ ਵਾਲਾ ਇੱਕ ਨਹੀਂ ਰਹਿਣ ਦਿੰਦਾ, ਤੂੰ ਆਨੀ ਪੈਸਾ ਨਹੀਂ ਦਿੰਦੇ। ਹੁਣ ਸਾਡੀਆਂ ਅੰਦਰਾਂ ਖਿੱਚ ਲੋ।
जो भी लाते हो ना आप लोग, आप ही रखते हो, हमें कुछ नहीं देते हो।
ਲੈ।
वैसे भी आप लोगों को ना बातें बनानी आती है बस।
ਠੀਕ ਆ ਨੈਣੀ, ਚੱਲ ਚਲੀਏ ਕੰਮ ਤੇ। ਅੱਜ ਕੋਈ ਪੈਸਾ ਮੰਗਣਗੇ ਨਾ, ਅੱਜ ਛਿੱਤਰ ਮਾਰੂੰਗੀ ਮੈਂ, ਵੇਖੀ ਧੀਰੂ ਦੇ।
हम लोग कैसे खाएंगे फिर? कहाँ जाए हम लोग, बोलो ना।
जैसे आपकी लुतरो चलती है ना, ऐसे खाएगी, खुद कमाएगी और खाएगी। ਪੰਜਾਬੀ ਤੇ ਸਾਨੂੰ ਆਉਂਦੀ ਹੀ ਨਾ, ਹਿੰਦੀ ਤੂੰ ਸਿਖਾਤੀ ਆਣ ਕੇ ਸਾਨੂੰ।
फिर अपने भतीजे को बोलिए ना, वो काम पे जाया करे, हमें क्यों बोलते हो आप लोग?
ਆਪਾਂ ਨਹੀਂ ਬੋਲਣਾ, ਆਪਾਂ ਇੱਕ ਵਾਰ ਬੋਲ ਦਿੱਤਾ ਵਾ। ਸਾਨੂੰ ਕੋਈ ਹੈ ਨਹੀਂ ਏਡਾ, ਅਸੀਂ ਆਪਣਾ ਖੁਦ ਕਮਾਉਨੇ ਆ ਤੇ ਖਾਂਦੇ ਆ। ਇੱਕ ਸਿਰਫ ਆਪਾਂ ਛੱਤ ਥੱਲੇ ਇੱਥੇ ਰਹਿੰਦੇ ਆ, ਇਹਦਾ ਕਿਰਾਇਆ ਲੈਣਾ ਤੇ ਲੈ ਲਓ।
किराया कौन सा दे रहे हो आप लोग हमें?
ਦੇ ਦਾਂਗੇ ਸੌ ਰੁਪਈਆ ਇੱਕ ਮਹੀਨੇ ਬਾਅਦ।
हाँ, सौ रुपया नहीं बनता है, फिर ज्यादा बनते हैं।
ਜਾਂ ਕਿਰਾਏ ਤੇ ਚਾੜ ਦੇ ਫੇਰ ਲੱਲਾ ਹਜ਼ਾਰ ਰੁਪਈਆ, ਪੰਜ ਹਜ਼ਾਰ ਜਿੱਥੋਂ ਮਿਲਦਾ।
लेके रहूंगी अब बताना मैं बोलूं।
ਆ ਦਫਾ ਹੋ ਜਾ ਪਰੇ, ਸਿਰ ਖਾਣ ਨੂੰ ਆ ਜਾਨੀ ਆ। ਨੈਣੀ, ਇਹਨੂੰ ਤੇ ਅਕਲ ਹੀ ਹੈ ਨਹੀਂ ਮਾਸਾ ਵੀ।